ਆਂਟੀ ਮਨਜੀਤ ਕੌਰ ਫਰੋਮ ਲੱਖੇ ਵਾਲੀ ਮੰਡੀ ਤੋਂ, ਔਰ ਪਿਛਲੇ ਲਗਭਗ ਇਹ 7 ਮਹੀਨਿਆਂ ਤੋਂ ਸਾਡੇ ਨਾਲ ਜੁੜੇ ਹੋਏ ਨੇ, ਔਰ ਜਿਨ੍ਹਾਂ ਨੇ ਇੱਕ ਸ਼ੂਗਰ ਤੋਂ ਪ੍ਰੋਡਕਟ ਲਿਆ, ਔਰ ਇਹਨਾਂ ਦੀ ਜਿਹੜੀ ਡਾਇਬਟੀਜ਼ ਸੀਗੀ ਉਹ ਲਗਭਗ ਸੀਗੀ 550, 550। ਔਰ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਆਪਣਾ ਪ੍ਰੋਡਕਟ ਸ਼ੁਰੂ ਕੀਤਾ, ਔਰ ਆਪਾਂ ਇਹਨਾਂ ਦੇ ਮੂੰਹੋਂ ਪੁੱਛਦੇ ਹਾਂ ਵੀ ਇਹਨਾਂ ਨੂੰ ਕਿੱਦਾਂ ਬੈਨੀਫਿਟ ਮਿਲਿਆ ਔਰ ਕਿੰਨੀ ਕੁ ਮੈਡੀਸਨ ਜਿਹੜੀ ਵਰਤ ਰਹੇ ਆ ਜਾਂ ਨਹੀਂ ਵਰਤ ਰਹੇ, ਕੀ ਗੱਲ ਆ, ਕੀ ਬਾਤ ਆ। ਹਾਂਜੀ ਮੈਮ।
ਤਿੰਨ ਗੋਲੀਆਂ ਰੋਜ਼ ਲੈਂਦੀ ਸੀ, ਇੱਕ ਸੁਬਾਹ, ਦੁਪਹਿਰੇ, ਸ਼ਾਮ।
ਹਾਂਜੀ।
ਜਦੋਂ ਮੈਂ ਪ੍ਰੋਡਕਟ ਸ਼ੁਰੂ ਕੀਤਾ ਤੇ ਦੁਪਹਿਰ ਦੀ ਤਾਂ ਮੈਂ ਜਦੇ ਛੱਡ ਦਿੱਤੀ ਸੀ।
ਕਲੈਪਿੰਗ।
ਫਿਰ ਹੌਲੀ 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 ਕਰਕੇ ਮਤਲਬ ਹੁਣ ਜਮਾਂ ਬਿਲਕੁਲ ਬੰਦ ਕਰ ਦਿੱਤੀ।
ਉਹੀ ਬਾਜੀ ਬਾਜੀ ਰਹਿੰਦੀ।
Thank you ਜੀ, ਕਲੈਪਿੰਗ ਚਾਹੀਦੀ ਹੈ ਜੀ। ਜਦੋਂ ਸੋਚਿਆ ਕਿ ਇਹ ਆ ਭਲਾ, ਅੱਜ ਐਲੋਪੈਥਿਕ ਮੈਡੀਸਨ ਖਾ ਰਹੇ ਨੇ ਪਰਿਵਾਰ। ਜਦੋਂ ਸ਼ੂਗਰ ਦੀ ਪ੍ਰੋਬਲਮ ਆਉਂਦੀ ਆ ਸਾਡੇ ਸਰੀਰ ਦੇ ਅੰਦਰ, ਤਾਂ ਮੈਂ ਪ੍ਰੋਡਕਟ ਤੇ ਚਰਚਾ ਕਰਾਂਗਾ ਸ਼ੂਗਰ ਵਾਲੇ ਤੇ।